ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਬਾਈ ਕੋਲੇ ਝੋਟੀ ਆ ਤਾਜੀ ਸੂਈ ਤੇ ਇੱਕ ਤਾਜੀ ਸੂਈ ਗਾਂ ਗੀ, ਮਗਰ ਕਰਮ ਵਾਲੇ ਦੇ ਵੱਛੀ ਹੈਗੀ ਤੇ ਜਿਹੜੀ ਝੋਟੀ ਆ ਉਹਦੇ ਮਗਰ ਆ ਗਈ ਬਾਈ ਕੱਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂ, ਬਹੁਤ ਵਧੀਆ ਵੀਰ ਜੀ।
ਕਿਵੇਂ ਚੱਲਦਾ ਕੰਮ?
ਬਹੁਤ ਵਧੀਆ ਚੱਲਦਾ ਵੀਰ ਆਪਣਾ ਕੰਮਕਾਰ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਦੀਪ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ।
ਤਹਿਸੀਲ ਤਪਾ ਪੈਂਦੀ ਹੈ ਨਾ?
ਤਹਿਸੀਲ ਤਪਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਆਪਾਂ ਨੂੰ ਘੁਣਸ ਵੀ ਨੇੜੇ ਪੈਂਦਾ ਜੀ। ਪੱਖੋ ਕੈਂਚੀਆਂ ਵੀ ਇੱਥੋਂ ਨੇੜੇ ਆ ਤੇ ਤਪਾ ਵੀ ਆਪਾਂ ਨੂੰ ਨੇੜੇ ਹੀ ਪੈਂਦਾ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ।
9814992697।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਗਾਂ ਤੋਂ ਸ਼ੁਰੂ ਕਰ ਦਈਏ ਫਿਰ।
ਹਾਂਜੀ।
ਕਿਹੜਾ ਸੂਆ ਸੂਈ ਆ?
ਗਾਂ ਵੀਰ ਜੀ ਰਾਤ ਸੂਈ ਆਪਣੇ ਕੋਲੇ 10, 10:30 ਵਜੇ ਤਕਰੀਬਨ।
ਠੀਕ ਆ।
ਤੇ ਦੂਜਾ ਸੂਆ ਵੈੜ ਹੈ।
ਜੇਰ ਵਗੈਰਾ?
ਜੇਰ ਅਜੇ ਪਈ ਨਹੀਂ ਵੀਰੇ।
ਠੀਕ ਆ।
ਜੇਰ ਪੈਣ ਵਾਲੀ ਆ ਹਜੇ।
ਜੇਰ ਪੈਣ ਵਾਲੀ ਹੈਗੀ।
ਹਾਂ।
ਤੇ ਬੱਚਾ ਕੀ ਦੇਤਾ?
ਮਗਰ ਬੱਛੀ ਆ ਵੀਰੇ, ਪਿਓਰ ਜਾਤ ਦੀ, ਵਧੀਆ ਕੁਆਲਿਟੀ ਵਾਲੀ ਬੱਛੀ ਹੈ।
ਬੱਛੀ ਬਹੁਤ ਕੁਆਲਿਟੀ ਦੀ ਆ ਨਾ।
ਹਾਂਜੀ, ਪੂਰੀ ਸੁੰਦਰਤਾ ਵਾਲੀ ਬੱਛੀ ਹੈ ਜੀ।
ਸਹੀ ਗੱਲ ਕੁਆਲਿਟੀ ਚੈੱਕ ਕਰੋ ਬਾਈ, ਇੱਕ ਨੰਬਰ ਆ।
ਐ ਨਹੀਂ ਵੀ ਮਾੜੀ ਮੋਟੀ ਹੈ। ਹਾਂ।
ਲੜ ਤਾਂ ਵੈਸੇ ਤੁਰਿਆ ਵਾ ਹਨਾ?
ਹਾਂਜੀ, ਲੜ ਤੁਰਿਆ ਹੋਇਆ ਗਾ ਜੇਰ ਦਾ, ਜੇਰ ਪੈ ਜਾਊਗੀ। ਤੇ ਥਣਾਂ ਥੁਣਾ ਹੀ ਦੇਖੋ ਤੁਸੀਂ।
ਥਣ ਲੇਵੇ ਦੀ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਆ। ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵੇ। ਲੇਵੇ ਦੀ ਫਿਟਿੰਗ ਚੈੱਕ ਕਰੋ, ਪੰਡ ਬੰਨੀ ਫਿਰਦੀ ਆ ਕਰਮ ਵਾਲੀ, ਬਹੁਤ ਸੋਹਣਾ ਹਵਾਨਾ ਜਿਹਨੂੰ ਕਹਦੀਏ ਆਪਾਂ ਤਿਆਰ ਕਰਿਆ ਵਾਗਾ। ਬਾਕੀ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ, ਬਰੀਕੀ ਤਾਂ ਬਹੁਤ ਚੰਗੀਆਂ ਨਾੜਾਂ ਨੇ। ਤੇ ਬਾਈ ਕਿੰਨਾ ਕੁ ਮੰਨ ਕੇ ਚੱਲੋ ਬੋਲਾ ਫਿਰ ਕੱਢਿਆ?
ਇਹਦਾ ਬੋਲਾ ਮੈਂ ਤੜਕੇ 6 ਕਿਲੋ ਬੋਲਾ ਕੱਢਿਆ ਜੀ ਬੱਛੀ ਰਜਾ ਕੇ।
ਠੀਕ ਆ।
ਪੂਰਾ 6 ਕਿਲੋ ਕੁਆਲਿਟੀ ਕੱਢੀ ਆਪਾਂ।
ਕਿੰਨਾ ਦੁੱਧ ਪਾਇਆ ਬਾਈ ਇਹਦਾ ਪਿਛਲੇ ਸੂਏ?
ਦੁੱਧ ਪਿਛਲੇ ਸੂਏ ਨੇ 20 ਲੀਟਰ ਪਾਇਆ ਜੀ।
ਐਤਕੀ ਫਿਰ ਕਿੰਨੀ ਉਮੀਦ?
22, 24 ਦੇ ਪਲੱਸ ਚੱਲੂਗੀ।
ਠੀਕ ਆ ਬਾਈ। ਖੋਲ ਦੇ ਬਾਈ, ਤੋਰ ਦੇ।
ਉਹ ਠੰਡੀ ਸੀਲ ਬਥੇਰੀ ਹੈ, ਕਿਉਂਕਿ ਇੱਕ ਤਾਂ ਗਰਮੀ ਗੁਰਮੀ ਵੀ ਬਹੁਤ ਘੱਟ ਮੰਨਦੀਆਂ ਇਹ।
ਕ੍ਰਾਸ ਰੰਗ ਆ ਗਿਆ।
ਕ੍ਰਾਸ ਰੰਗ ਚ ਆ ਗਿਆ, ਹਾਂ।
ਬਾਕੀ ਲੇਵੇ ਦੀ ਬਾਈ ਫਿਟਿੰਗ ਚੈੱਕ ਕਰੋ। ਲੇਵਾ ਤਾਂ ਅਸਲ ਵਿੱਚ ਅਗਲਾ ਕਹਿ ਦਿੰਦਾ ਸੀ ਪੰਡ ਆ ਹਨਾ, ਅਸਲ ਵਿੱਚ ਬਾਈ ਪੰਡ ਬੰਨੀ ਫਿਰਦੀ ਹੈਗੀ। ਸ਼ਾਈਨਿੰਗ ਚਮਕ ਵਾਲੀ ਆ ਬਾਈ, ਵੱਡੀ ਵੱਡੀ ਫੁੱਲ ਆ। ਲੈ ਚੱਲ ਬਾਈ ਇਧਰ ਨੂੰ ਤੋਰ ਦੇ।
ਥਣ ਲੇਵਾ ਦੇਖੋ, ਪੂਰੀ ਵਧੀਆ ਮੁੱਠੀ ਵਾਲਾ ਥਣ ਲੱਗਿਆ ਜੀ, ਕੋਈ ਥਣ ਚ
ਮੁੱਠੀ ਵਾਲਾ ਥਣ ਲੱਗਾ, ਪੂਰੇ ਗੈਪ ਤੇ ਥਣ ਲੱਗਾ। ਬੱਚਾ ਵੀ ਕਰਮ ਵਾਲੇ ਨੇ ਵੱਛੀ ਨੂੰ ਜਨਮ ਦਿੱਤਾ। ਬਸ ਤੋਰ ਦੇ ਬਾਈ, ਤੋਰ ਲੈ ਬਾਈ, ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਆ। ਥੋੜਾ ਜਿਹਾ ਬਾਈ ਦਾ ਥਾਂ ਵੀ ਉੱਚਾ ਨੀਵਾਂ, ਆਬੜ ਖਾਬੜ ਜੀ ਆ ਗਈ। ਹਵਾਨਾ ਕਰਮ ਵਾਲੀ ਦਾ ਦੇਖੋ ਬਾਈ, ਬਹੁਤ ਸੋਹਣਾ ਗਾ। ਮੋੜ ਲੈ ਬਾਈ, ਲੈ ਚੱਲ। ਤੇ ਮੁੱਲ ਇਹਦਾ ਬਾਈ ਕੀ ਰਹੂ ਫਿਰ?
ਮੁੱਲ ਇਹਦਾ 85,000 ਰੁਪਇਆ ਵੀਰੇ।
85?
ਹਾਂਜੀ, 85,000 ਆ, ਕੋਈ ਮਾਣ ਤਾਨ ਕਰ ਦਾਂਗੇ ਆਪਾਂ।
ਠੀਕ ਆ, 85,000 ਰੁਪਇਆ ਬਾਈ ਕਹਿੰਦਾ ਮੁੱਲ ਆ। ਬਾਕੀ ਆਏ ਗਏ ਦਾ ਬਾਈ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਮੁੱਠੀ ਵਾਲਾ ਥਣ ਆ, ਬਹੁਤ ਸੋਹਣਾ ਥਣ ਲੱਗਿਆ ਵਾ ਬਾਈ। ਧਾਰਾਂ ਮਾਰੋਗੇ?
ਹਾਂਜੀ, ਧਾਰਾਂ ਮਾਰ ਦਾਂਗੇ।
ਮਾਰ ਦਿਓ ਧਾਰਾਂ। ਬੱਚਾ ਵੀ ਬਾਈ ਵੱਛੀ ਆ ਮਗਰ ਕਰਮ ਵਾਲੀ ਦੇ, ਵੱਛੀ ਬਹੁਤ ਕੁਆਲਿਟੀ ਦਿੱਤੀ ਆ। ਜਾਤ ਬਰੀਡ ਬਹੁਤ ਆ ਬਾਈ ਵੱਛੀ ਹੈ ਨਾ?
ਪੂਰੀ ਬਹੁਤ ਵਧੀਆ ਜੀ। ਠੰਡੀ ਸੀਲ ਬਥੇਰੀ ਹੈ ਜੀ।
ਠੀਕ ਆ।
ਠੰਡੀ ਸੀਲ ਫੁੱਲ ਆ ਬਾਈ, ਚੈੱਕ ਕਰ ਸਕਦੇ ਲੈ, ਮੌਜ ਨਾਲ ਖੜੀ ਆ ਕਰਮ ਵਾਲੀ। ਚਵਾਈ ਬੜੀ ਚੰਗੀ ਆ ਯਾਰ।
ਹਾਂਜੀ, ਦੇਖੋ।
ਲੈ, ਚੈੱਕ ਕਰੋ ਬਾਈ, ਮੋਟੀ ਮੋਟੀ ਚਵਾਈ ਆ, ਮੁੱਠੀ ਵਾਲਾ ਥਣ ਆ ਪੂਰੇ ਗੈਪ ਤੇ। ਬੜੀ ਚੰਗੀ ਚਵਾਈ ਆ ਯਾਰ ਹਨਾ, ਨਿਬੜਦੀ ਆ ਬਾਈ।
ਪੂਰੀ ਹੈ ਜੀ, ਦੇਖ। ਕੋਈ ਨਿਆਣੇ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਬੱਚੇ ਦੀ ਵੀ ਨਹੀਂ ਬੇਸ਼ੱਕ ਇੱਕ ਟਾਈਮ ਦਾ।
ਕਿਆ ਬਾਤ। ਮੌਜ ਨਾਲ ਖੜੀ ਆ, ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਕਰਮ ਵਾਲੇ ਨੂੰ ਕੋਈ ਚੱਕਰ ਹੀ ਨਹੀਂ, ਇੰਨੀ ਚੰਗੀ ਚਵਾਈ ਆ ਲੈ।
ਕਿਸੇ ਥਣ ਦੀ ਧਾਰ ਨਹੀਂ ਟੁੱਟਦੀ ਵੀਰੇ, ਕਿਸੇ ਵੀ।
ਸਹੀ ਗੱਲ ਆ ਬਾਈ, ਜੇ ਮਰਜ਼ੀ ਧਾਰਾਂ ਮਾਰੀ ਚਲੋ। ਲੈ ਚੈੱਕ ਕਰ ਲਓ, ਅਸਲ ਵਿੱਚ ਤਾਂ ਇੱਕ ਦੀ ਮੋਟਰ ਹੀ ਆ ਹਨਾ।
ਹਾਂਜੀ। ਪੂਰੀ ਵਧੀਆ ਜੀ।
ਕਿਆ ਬਾਤ ਹੈ। ਮੁੱਲ ਵੀ ਬਾਈ ਨੇ ਬਾਈ 85,000 ਰੁਪਏ ਕੀਤਾ, ਬਾਕੀ ਬਾਈ ਕਹਿੰਦਾ ਆਏ ਕਿ ਇਹਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਅੱਗੇ ਬਾਈ 2 ਨੰਬਰ ਤੇ।
2 ਨੰਬਰ ਵੀਰੇ ਦੂਜਾ ਸੂਆ ਸੂਈ ਝੋਟੀ ਆ। 12-13 ਕੁ ਦਿਨ ਹੋ ਗਏ ਸੂਈ ਨੂੰ, 11 ਲੀਟਰ ਦੁੱਧ ਜਮਾ ਰੈਡੀ ਆ ਇਹਦੇ ਥੱਲੇ।
ਚਾਹੇ ਕੋਈ ਦੋ ਟਾਈਮ ਤਸੱਲੀ ਕਰ।
ਬੇਸ਼ੱਕ ਜੀ ਚਾਰ ਟਾਈਮ ਚੋਵੇ ਜੀ ਕੋਈ।
ਠੀਕ ਆ। ਸਿੰਗਾਂ ਦੀ ਕੁਆਲਿਟੀ?
ਸਿੰਗਾਂ ਦੀ ਕੁਆਲਿਟੀ ਹੈ ਜੀ, ਸਿੰਗ ਦੇਖੋ, ਥਣ ਵੀ ਬਹੁਤ ਵਧੀਆ ਲੱਗਾ ਜੀ ਇਹਦੇ, ਥਣ ਪੂਰਾ ਵਧੀਆ ਮੁੱਠੀ ਮੁੱਠੀ ਵਾਲਾ ਥਣ ਲੱਗਿਆ ਜੀ।
ਮੁੱਠੀ ਵਾਲਾ ਥਣ ਆ, ਨਾੜਾਂ ਬੜੀਆਂ ਚੰਗੀਆਂ।
ਠੰਡੀ ਸੀਲ ਹੈ ਜੀ ਪੂਰੀ।
ਬਾਕੀ ਬਾਈ ਕਹਿੰਦਾ ਬੱਚਾ ਕੀ ਆ ਗਿਆ ਬਾਈ?
ਕੱਦ ਕਾਠ ਵੀ ਦੇਖੋ ਪੂਰਾ ਕੱਦ ਕਾਠ। ਮਗਰ ਇਹਦੇ ਕੱਟੀ ਹੈ ਵੀਰ ਜੀ।
ਬੱਚਾ ਮਗਰ ਕੱਟੀ ਆ ਗਈ, ਕੱਟੀ ਬਹੁਤ ਵੱਡੀ ਦਿੱਤੀ ਆ।
ਹਾਂਜੀ, ਕੱਟੀ ਪੂਰੀ ਲੰਮੀ ਬੇਲ ਦੀ ਹੈ, ਕੁਆਲਿਟੀ ਵਾਲੀ ਹੈ ਜੀ।
ਸਹੀ ਗੱਲ ਆ ਬਾਈ। ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ।
ਮੱਝ ਖੋਲ।
ਬਾਕੀ ਬਾਈ ਸਿੰਗਾਂ ਦੀ ਬਣਤਰ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ, ਨੇੜਿਓਂ ਸਿੰਗ ਮੁੜਿਆ, ਪਤਲੇ ਪਿੰਡੇ ਦੇ ਆ, ਕੋਈ ਮਾਸ ਨਹੀਂ ਚੜਿਆ ਵਾ ਹਨਾ ਬਾਈ।
ਹਾਂਜੀ, ਜਮਾ ਬਰੀਕੀ ਹੈ ਜੀ ਮੈਂਹ ਇਸ ਚ।
ਬਰੀਕੀ ਵਾਲੀ ਆ।
ਦੇਖ।
ਲੰਮੀ ਲੰਮੀ ਚੈੱਕ ਕਰ
ਲੰਮੀ ਕੱਦ ਕਾਠ ਵਾਲੀ ਮੈਂਹ ਮੱਝ ਆ।
ਸਹੀ ਗੱਲ ਆ ਬਾਈ, ਲੈ ਲੰਮੀ ਲੰਮੀ ਚੈੱਕ ਕਰ ਸਕਦੇ ਹੋ ਬਾਈ, ਫੁੱਲ ਆ ਥਣ ਲੇਵੇ ਦੀ, ਸਾਫ ਸੁਥਰੀ, ਬਹੁਤ ਚੰਗਾ ਥਣ ਲੱਗਿਆ ਵਾ।
ਸਿੰਗ ਦੀ ਕੁਆਲਿਟੀ ਦੇਖੋ ਜਮਾ ਨਾ ਨਾੜੋਂ ਮੁੜਿਆ।
ਲੇਵੇ ਦੀ ਬਾਈ ਫੀਟਿੰਗ ਚੈੱਕ ਕਰੋ ਯਾਰ, ਲੇਵਾ ਬਹੁਤ ਸੋਹਣਾ। ਆਥਣ ਤੱਕ ਕਿਵੇਂ ਤਿਆਰ ਹੁੰਦੀ ਆ ਬਾਈ?
ਫੁੱਲ ਤਿਆਰ ਹੁੰਦੀ ਹੈ ਜੀ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਫੁੱਲ ਸੋਹਣੀ ਤਿਆਰ ਹੁੰਦੀ ਆ। ਲੈ ਚੈੱਕ ਕਰ ਸਕਦੇ ਆ ਬਾਈ, ਫੀਟਿੰਗ ਬੜੀ ਕਮਾਲ ਆ। ਲੈ ਲੇਵਾ ਬਹੁਤ ਸੋਹਣਾ ਕਰਮ ਵਾਲੀ ਦਾ, ਥਣ ਵੀ ਬਹੁਤ ਚੰਗਾ ਲੱਗਿਆ ਵਾ, ਉਹ ਹੈ ਜੀ ਥਣ ਕਰਮ ਵਾਲੀ ਦਾ।
ਚਵਾਈ ਬਾਈ ਰੂੰ ਵਰਗੀ ਚਵਾਈ ਹੈ ਜਮਾ।
ਮਗਰ ਕਰਮ ਵਾਲੀ ਦੇ ਬੱਚਾ, ਕੱਟੀ ਆ ਗਈ ਬਾਈ। ਤੇ ਮੁੱਲ ਇਹਦਾ ਫਿਰ?
ਇਹਦਾ ਮੁੱਲ ਵੀਰੇ 1.15 ਹੈਗਾ।
1.15?
ਹਾਂ।
ਹੋ ਜੂ ਆਏਗਾ।
ਮਾਣ ਤਾਣ ਜ਼ਰੂਰ ਕਰਾਂਗੇ ਵੀਰੇ।
ਠੀਕ ਆ। ਠੰਡੀ ਸੀਲ ਦੇਖੋ ਬਾਈ, ਕੱਟੀ ਮੌਜ ਨਾਲ ਚੁੰਘਣ ਲੱਗ ਗਈ, ਕੋਈ ਚੱਕਰ ਹੀ ਨਹੀਂ ਹੈ ਨਾ ਬਾਈ?
ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ, ਚਾਹੇ 10 ਵਾਰੀ ਉਹ ਹੋਵੇ।
ਠੀਕ ਹੈ ਬਾਈ।
ਹਟ ਪੁੱਤ।
ਬਾਕੀ ਬਾਈ ਚੌੜਾਈ ਚੈੱਕ ਕਰ ਸਕਦੇ ਹੋ, ਪਿੱਛੇ ਤੋਂ ਪਿੱਠ ਪੁੜੇ ਦੀ ਚੌੜਾਈ ਬਹੁਤ ਚੰਗੀ ਹੈਗੀ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕਰਿਆ, 1 ਲੱਖ, 1 ਲੱਖ 15
15,000 ਕਰਿਆ, ਵਿੱਚੋਂ ਮਾਣ ਤਾਣ ਜ਼ਰੂਰ ਕਰਾਂਗੇ ਬਾਈਆਂ ਦਾ ਜਿਹੜਾ ਘਰ ਆਊਗਾ।
ਬਾਈ।
ਬਾਕੀ ਆਪਾਂ ਹਰੇਕ ਵੀਡੀਓ ਤੇ ਕੋਈ ਵੀ ਗਾਹਕ ਮੋੜਿਆ ਨਹੀਂ, ਜਿਹੜਾ ਵੀ ਆਉਂਦਾ ਆਪਾਂ ਪਸ਼ੂ ਦੇ ਕੇ ਹੀ ਮੋੜੀਦਾ।
ਠੀਕ ਹੈ। ਨਗ ਸੀਗੇ ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।